ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਅਜਨੋਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ, ਬਲਾਕ ਕੋਟ ਫਤੂਹੀ ਹੁਸ਼ਿਆਰਪੁਰ ਵਿਖੇ ਅੱਜ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਰਿਟਾਇਰਡ ਪ੍ਰਿੰਸੀਪਲ ਮਾਸਟਰ ਹਰਭਜਨ ਸਿੰਘ ਅਜਨੋਹਾ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਦਰਸ਼ਨ ਕੌਰ ਸੀ ਐਚ ਟੀ ਵੱਲੋਂ ਸਕੂਲ ਵਿੱਚ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਐਲ ਕੇ ਜੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਪਹਿਲੇ, ਦੂਸਰੇ ਤੇ ਤੀਸਰੇ ਸਥਾਨ ਤੇ ਆਏ ਹੋਏ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮੈਡਮ ਦਰਸ਼ਨ ਕੌਰ ਸੀ ਐਚ ਟੀ ਨੇ ਦੱਸਿਆ ਕਿ ਅੱਜ ਇਸ ਇਨਾਮ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਰਿਟਾਇਰਡ ਪ੍ਰਿੰਸੀਪਲ ਮਾਸਟਰ ਹਰਭਜਨ ਸਿੰਘ ਅਜਨੋਹਾ ਅਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਕੁਲਦੀਪ ਕੌਰ ਅਤੇ ਸਾਬਕਾ ਸਰਪੰਚ ਸਰਦਾਰ ਨਿਰੰਕਾਰ ਸਿੰਘ, ਟੀਚਰ ਦਵਿੰਦਰ ਕੁਮਾਰ, ਲੈਕਚਰਰ ਜਸਵਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਪਹਿਲੇ, ਦੂਸਰੇ ਤੇ ਤੀਸਰੇ ਸਥਾਨ ਤੇ ਆਏ ਹੋਏ ਵਿਦਿਆਰਥੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਮਾਸਟਰ ਹਰਭਜਨ ਸਿੰਘ ਜੀ ਵੱਲੋਂ ਬੱਚਿਆਂ ਨੂੰ ਕਾਪੀਆਂ ਅਤੇ ਪੈਨਸਲਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਸ਼੍ਰੀਮਤੀ ਦਰਸ਼ਨ ਕੌਰ ਨੇ ਆਏ ਹੋਏ ਮੁੱਖ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਰਿਟਾਇਰਡ ਪ੍ਰਿੰਸੀਪਲ ਸਰਦਾਰ ਹਰਭਜਨ ਸਿੰਘ, ਸ਼੍ਰੀਮਤੀ ਕੁਲਦੀਪ ਕੌਰ, ਸ਼੍ਰੀਮਤੀ ਦਰਸ਼ਨ ਕੌਰ ਸੀ ਐਚ ਟੀ, ਸਾਬਕਾ ਸਰਪੰਚ ਸਰਦਾਰ ਨਿਰੰਕਾਰ ਸਿੰਘ, ਕਮਲਜੀਤ ਸਿੰਘ, ਸ਼੍ਰੀਮਤੀ ਗੁਰਦੀਪ ਕੌਰ, ਸ਼੍ਰੀਮਤੀ ਸਰਜੀਤ ਕੌਰ, ਸ਼੍ਰੀਮਤੀ ਨੇਹਾ ਕੁਮਾਰੀ, ਮਨਪ੍ਰੀਤ ਕੌਰ, ਸ਼੍ਰੀਮਤੀ ਨੀਲਮ ਕੌਰ, ਬੀ ਪੀ ਈ ਓ ਦਫ਼ਤਰ ਦੇ ਸ਼੍ਰੀ ਸੁਰਿੰਦਰ ਸਿੰਘ, ਲੈਕਚਰਰ ਸਰਦਾਰ ਜਸਵਿੰਦਰ ਸਿੰਘ, ਸ਼੍ਰੀਮਤੀ ਪਰਮਜੀਤ ਕੌਰ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਇਹਦੇ ਪਿੱਛੇ ਜਿੰਨੀ ਵੀ ਮਿਹਨਤ ਵਾ, ਉਹ ਸਰਦਾਰ ਹਰਭਜਨ ਸਿੰਘ ਉਹਨਾਂ ਦੀ ਆ। ਮੈਂ ਵੀ ਜਿੰਨੀ ਵਾਰ ਇਸ ਸਕੂਲ ਦੇ ਵਿੱਚ ਆਇਆ, ਤਕਰੀਬਨ ਸਰ ਨੂੰ ਮੈਂ ਇੱਥੇ ਪਾਇਆ, ਇਸੇ ਸਕੂਲ ਦੇ ਵਿੱਚ ਹੁੰਦੇ ਆ ਜਿੰਨੀ ਵਾਰ ਵੀ ਮੈਂ ਆਇਆ। ਉਹ ਇਹ ਇਹਨਾਂ ਦੀ ਲਗਨ ਦਾ ਤੇ ਮਿਹਨਤ ਦਾ ਸਦਕਾ ਆ ਜਿਹੜਾ ਸਕੂਲ ਦਾ ਮੁਹਾਂਦਰਾ ਬਦਲ ਗਿਆ। ਸੋ ਦੂਸਰੀ ਗੱਲ, ਇਸ ਸਕੂਲ ਨੂੰ ਸਾਫ਼ ਸੁਥਰਾ ਰੱਖਣਾ ਇਹ ਤੁਹਾਡੀ ਜ਼ਿੰਮੇਵਾਰੀ ਆ। ਹੁਣ ਇਹ ਨਾ ਹੋਵੇ ਕੁਛ ਖਾਧਾ, ਜਿੱਥੇ ਦਿਲ ਕੀਤਾ ਕਾਗਜ਼ ਸੁੱਟ ਦਿੱਤਾ, ਪੇਜ ਪਾੜ ਕੇ ਖਿਲਾਰ ਦਿੱਤੇ, ਖਾਲੀ ਲਿਫਾਫੇ ਸੁੱਟ ਦਿੱਤੇ। ਬਿਲਕੁਲ ਨਹੀਂ ਇੱਦਾਂ ਕਰਨਾ। ਤੁਸੀਂ ਡਸਟਬੀਨ ਦਾ ਯੂਜ਼ ਕਰਨਾ, ਡਸਟਬੀਨ ਦੀ ਵਰਤੋਂ ਕਰਨੀ ਆ। ਕੋਈ ਵੀ ਕਾਗਜ਼ ਆ, ਉਹਨੂੰ ਡਸਟਬੀਨ ਦੇ ਵਿੱਚ ਪਾਉਣਾ ਤਾਂ ਕਿ ਜਿਹੜਾ ਤੁਹਾਡਾ ਸਕੂਲ ਆ ਇਸੇ ਤਰ੍ਹਾਂ ਸਾਫ਼ ਸੁਥਰਾ ਰਹੇ। ਜਿੱਥੋਂ ਤੱਕ ਪੜ੍ਹਾਈ ਦੀ ਗੱਲ ਆ, ਜਿਹੜੇ ਬੱਚੇ ਮਿਹਨਤ ਕਰਦੇ ਆ ਉਹੀ ਅੱਗੇ ਆਉਂਦੇ ਹੁੰਦੇ ਆ। ਸੋ ਜਿਨ੍ਹਾਂ ਬੱਚਿਆਂ ਨੂੰ ਅੱਜ ਇਨਾਮ ਮਿਲਣੇ ਆ, ਉਹਨਾਂ ਬੱਚਿਆਂ ਤੋਂ ਬਾਕੀ ਬੱਚਿਆਂ ਨੇ ਸਿੱਖਿਆ ਲੈਣੀ ਆ ਔਰ ਸੋਚਣਾ ਵੀ ਇਹ ਇਨਾਮ ਸਾਨੂੰ ਕਿਉਂ ਨਹੀਂ ਮਿਲਿਆ, ਇਹਨੂੰ ਅਸੀਂ ਕਿੱਦਾਂ ਪ੍ਰਾਪਤ ਕਰ ਸਕਦੇ ਹਾਂ। ਤੁਸੀਂ ਵੀ ਮਿਹਨਤ ਕਰੋ, ਚੰਗੇ ਨੰਬਰ ਲਵੋ, ਇਹਨਾਂ ਦੇ ਵਾਂਗੂ ਚੰਗੀ ਪੜ੍ਹਾਈ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਸ ਪ੍ਰਾਈਜ਼ ਦੇ, ਇਸ ਇਨਾਮ ਦੇ ਹੱਕਦਾਰ ਤੁਸੀਂ ਵੀ ਹੋਵੋ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਇਹਦੇ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਸੋ ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ ਜੀ, ਅੱਜ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ ਬਲਾਕ ਕੋਟ ਫਤੂਹੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇਨਾਮ ਵੰਡ ਸਮਾਗਮ ਰੱਖਿਆ ਗਿਆ। ਸੋ ਕਿੰਨਵੀਂ ਤੋਂ ਲੈ ਕੇ ਕਿੰਨਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜੀ?
ਅੱਜ ਮੈਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਪ੍ਰੈਸ ਦੀ ਟੀਮ ਆ ਸਰਬ ਧਰਮ, ਉਹਨਾਂ ਦੇ ਚੈਨਲ ਦਾ, ਉਹਨਾਂ ਦੀ ਟੀਮ ਦਾ, ਵਿਸ਼ੇਸ਼ ਤੌਰ ਤੇ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ ਦਾ ਇਸ ਸਕੂਲ ਵਿਖੇ ਆਉਣ ਤੇ ਬਹੁਤ ਹੀ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਨਿਮਰਤਾ ਸਹਿਤ ਉਹਨਾਂ ਨੂੰ ਦੱਸਣਾ ਚਾਹੁੰਦਾ ਮੈਂ ਕਿ ਇਹ ਜਿਹੜਾ ਸਕੂਲ ਆ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ ਬਲਾਕ ਕੋਟ ਫਤੂਹੀ ਜ਼ਿਲ੍ਹਾ ਹੁਸ਼ਿਆਰਪੁਰ, ਇਹ ਪੰਜਵੀਂ ਤੱਕ ਸਕੂਲ ਹੈ। ਨਰਸਰੀ ਤੋਂ ਸ਼ੁਰੂ ਹੋ ਕੇ ਪੰਜਵੀਂ ਤੱਕ ਹੈ ਔਰ ਕਲਾਸਾਂ ਜਿਹੜੀਆਂ ਸਾਰੀਆਂ ਹੀ ਨੇ nursery, L K G, U K G, first, second, third, fourth ਤੇ ਫਿਫਥ, ਇਹਨਾਂ ਸਾਰੀਆਂ ਕਲਾਸਾਂ ਦੇ ਫਸਟ, ਸੈਕੰਡ ਤੇ ਥਰਡ ਵਿਦਿਆਰਥੀ ਜਿਹੜੇ ਆ ਪੋਜੀਸ਼ਨਾਂ ਲੈ ਕੇ ਗਏ ਆ ਪਿਛਲੇ ਐਗਜ਼ਾਮ ਵਿੱਚ, ਪਿਛਲੇ ਸੈਸ਼ਨ ਵਿੱਚੋਂ। ਉਹਨਾਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਇਸ ਸਕੂਲ ਦੇ ਜਿਹੜੀ ਸੀ ਐਚ ਟੀ ਆ ਸ਼੍ਰੀਮਤੀ ਦਰਸ਼ਨ ਕੌਰ ਜੀ, ਉਹਨਾਂ ਨੇ ਤੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਨਿਰੰਕਾਰ ਸਿੰਘ ਜੀ, ਸਾਬਕਾ ਸਰਪੰਚ ਨਗਰ ਅਜਨੋਹਾ, ਤੇ ਮੇਰੇ ਨਾਲ ਮੇਰੀ ਧਰਮ ਪਤਨੀ ਬੀਬੀ ਕੁਲਦੀਪ ਕੌਰ ਜੀ ਨੇ ਲੰਬਾ ਸਮਾਂ ਇਸ ਸਕੂਲ ਵਿੱਚ ਪੜ੍ਹਾਇਆ। ਅੱਜ ਉਹਨਾਂ ਬੱਚਿਆਂ ਨੂੰ ਇਨਾਮ ਦੇਣ ਲਈ ਸਾਨੂੰ ਮੌਕਾ ਵੀ ਦਿੱਤਾ ਮੈਡਮ ਹੋਣੀ। ਮੈਂ ਮੈਡਮ ਦਾ ਵੀ ਬਹੁਤ ਧੰਨਵਾਦ ਕਰਦਾ, ਨਿਰੰਕਾਰ ਜੀ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ ਹੈ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ।
ਸਰ ਜੀ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਆਪਣੇ ਇਸ ਸਕੂਲ ਦੇ ਬੱਚੇ ਜਿਹੜੇ ਆ, ਜਿਨ੍ਹਾਂ ਨੂੰ ਕਿ ਇਹ ਬਹੁਤ ਸੁੰਦਰ ਵਾਤਾਵਰਣ ਮਿਲਿਆ ਇਸ ਸਕੂਲ ਵਿੱਚ ਆ ਕੇ ਪੜ੍ਹਨ ਦਾ, ਖੇਡਣ ਦਾ, ਸਮਾਂ ਬਿਤਾਉਣ ਦਾ, ਇੱਦਾਂ ਦਾ ਵਾਤਾਵਰਣ ਸ਼ਾਇਦ ਹੀ ਕਿਸੇ ਸਕੂਲ ਦਾ ਹੋਊਗਾ। ਮੈਂ ਕਿਉਂਕਿ ਮੇਰਾ ਵਾਸਤਾ ਆ ਪੰਜਾਬ ਦੇ ਅੰਦਰ ਵੱਖ-ਵੱਖ ਸਕੂਲਾਂ ਨਾਲ, ਵੱਖ-ਵੱਖ ਟੀਚਰਾਂ ਨਾਲ, ਰਿਟਾਇਰਡ ਟੀਚਰਾਂ ਨਾਲ, ਮੈਂ ਸਾਰੇ ਸਕੂਲਾਂ ਨੂੰ ਦੇਖਦਾ, ਜਿੱਲੇ ਦਿਖੇ ਆਪਣੇ ਸਕੂਲ ਵੱਲ ਨਿਗਾਹ ਮਾਰਦਾ, ਜਿਸ ਸਕੂਲ ਵਿੱਚ ਮੈਂ ਪੜ੍ਹਿਆ ਸੀ ਉਹ ਸਕੂਲ ਇਸ ਵੇਲੇ ਨੰਬਰ ਵਨ ਸਕੂਲ ਗਿਣਿਆ ਜਾ ਸਕਦਾ ਤੇ ਜਿੱਥੇ ਬੱਚੇ ਪੜ੍ਹਦੇ ਆ ਉਹ ਬੱਚੇ ਵੀ ਬਹੁਤ ਵਡਭਾਗੇ ਆ। ਪਰ ਇੱਕੋ ਹੀ ਤਕਲੀਫ ਹੈ ਸਾਨੂੰ ਕਿ ਇਸ ਸਕੂਲ ਦੇ ਵਿੱਚ ਸਿਵਾਏ ਸੀ ਐਚ ਟੀ ਤੇ ਸ਼੍ਰੀਮਤੀ ਦਰਸ਼ਨ ਕੌਰ ਜੀ ਦੇ ਇਲਾਵਾ ਸਰਕਾਰ ਵੱਲੋਂ ਹੋਰ ਕੋਈ ਟੀਚਰ ਨਹੀਂ ਦਿੱਤਾ ਗਿਆ। ਇਸ ਕਰਕੇ ਬੱਚਿਆਂ ਦੀ ਪੜ੍ਹਾਈ ਵਿੱਚ ਜਿੱਥੇ ਵਿਘਨ ਪੈਂਦਾ, ਉਹਨੂੰ ਦੂਰ ਕਰਨ ਦੇ ਲਈ ਅਸੀਂ ਚਾਰ ਟੀਚਰ ਜਿਹੜੇ ਆ ਆਪਣੇ ਨਗਰ ਵੱਲੋਂ, ਆਪਣੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਚਾਰ ਟੀਚਰ ਰੱਖੇ ਹੋਏ ਆ, ਜਿਹੜੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਬੱਚਿਆਂ ਨੂੰ ਪੜ੍ਹਾ ਰਹੇ ਆ। ਔਰ ਬੱਚਿਆਂ ਦਾ ਭਵਿੱਖ ਜਿਹੜਾ ਆ, ਅਸੀਂ ਚਾਹੁੰਦੇ ਆ ਕਿ ਉਹ ਸਾਰੀਆਂ ਸਹੂਲਤਾਂ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਲਣ, ਜਿਹੜੀਆਂ ਸਹੂਲਤਾਂ ਸਾਨੂੰ ਨਹੀਂ ਮਿਲੀਆਂ ਜਦੋਂ ਅਸੀਂ ਪੜ੍ਹਦੇ ਸੀ, ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਜਿਹੜੀਆਂ ਸਹੂਲਤਾਂ ਸਾਨੂੰ ਨਹੀਂ ਸੀ। ਅਸੀਂ ਚਾਹੁੰਦੇ ਹਾਂ ਕਿ ਇਹ ਨਵੀਂ ਪੀੜ੍ਹੀ ਦੇ ਬੱਚੇ ਜਿਹੜੇ, ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ। ਇਹਨਾਂ ਦੇ ਰੂਮ ਜਿਹੜੇ ਆ, ਸਾਰੇ ਬਹੁਤ ਵਧੀਆ ਰੂਮ ਆ। ਇਹਨਾਂ ਰੂਮਾਂ ਦੇ ਵਿੱਚ ਸਮਾਰਟ ਰੂਮ ਆ। ਇਹਨਾਂ ਦੇ ਬਹੁਤ ਖੁੱਲ੍ਹਾ ਮੈਦਾਨ ਆ ਖੇਡਣੇ ਲਈ, ਨਾਲ ਹੀ ਬਹੁਤ ਵੱਡਾ ਸਟੇਡੀਅਮ ਆ, ਜਿਮ ਆ, ਬੱਚਿਆਂ ਦੀਆਂ ਆਪਣੀਆਂ ਪੀਂਘਾਂ ਆ। ਉਹ ਮੈਂ ਸਾਰੀ ਇਹ ਜਿਹੜਾ ਇਨਫਰਾਸਟ੍ਰਕਚਰ ਹੈ ਸਾਰਾ, ਜਿੱਥੇ ਇਹਦੇ ਵਿੱਚ ਸਾਡੇ ਪਿੰਡ ਦੀ ਨਗਰ ਪੰਚਾਇਤ ਦਾ, ਪੰਜਾਬ ਸਰਕਾਰ ਦਾ ਤੇ ਸਾਡੇ ਦਾਨੀ ਸੱਜਣਾ ਦਾ ਬਹੁਤ ਸਹਿਯੋਗ ਆ, ਉੱਥੇ ਮੈਂ ਇਸ ਸਕੂਲ ਦੇ ਸਟਾਫ ਨੂੰ ਜਿਹੜਾ ਕੰਮ ਕਰ ਰਿਹਾ, ਤਨਦੇਹੀ ਨਾਲ ਮਿਹਨਤ ਕਰਾ ਰਿਹਾ, ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹਨਾਂ ਐਡਵਰਸ ਪੀਰੀਅਡਾਂ ਦੇ ਵਿੱਚ ਵੀ ਬੱਚਿਆਂ ਨੂੰ ਉਹਨਾਂ ਦਾ ਚੰਗਾ ਭਵਿੱਖ ਬਣਾਉਣ ਲਈ ਆਪਣਾ ਜਿਹੜਾ ਵੱਧ ਤੋਂ ਵੱਧ ਯੋਗਦਾਨ ਪਾ ਰਹੇ ਹੋ।
ਸਰ ਜੀ, ਐਨ ਆਰ ਆਈ ਵੀਰ ਤਾਂ ਚਲੋ ਨਗਰ ਦੇ ਬਹੁਤ ਸਹਿਯੋਗ ਦੇ ਰਹੇ ਆ, ਤੇ ਸਰਕਾਰ ਪਾਸੋਂ ਕੀ ਸਹਿਯੋਗ ਚਾਹੁੰਦੇ ਆ?
ਸਰਕਾਰ ਹੁਣ ਤੁਸੀਂ ਦੇਖਦੇ ਆ ਜੀ ਕਿ ਇਹ ਸਾਰੇ ਸਕੂਲ ਦੇ ਅੰਦਰ ਇਹਦੀ ਜਿਹੜੀ ਚਾਰ ਦੀਵਾਰੀ ਆ, ਕਿਸੇ ਜਦੋਂ ਅਸੀਂ ਪੜ੍ਹਦੇ ਸੀ ਚਾਰ ਦੀਵਾਰੀ ਨਹੀਂ ਹੁੰਦੀ ਸੀ। ਹਾਂਜੀ, ਬੂਝੇ ਹੁੰਦੇ ਸੀ, ਫੋਰਾਂ ਹੁੰਦੀਆਂ ਸੀ ਜਿਨ੍ਹਾਂ ਦੀ ਬਾਉਂਡਰੀ ਹੁੰਦੀ ਸੀ, ਤੇ ਸਾਡੇ ਟੀਚਰ ਜਿਹੜੇ ਆ ਪੜ੍ਹਾਉਂਦੇ ਸੀ ਉਸ ਵੇਲੇ, ਅਹ ਸਾਨੂੰ ਉਸ ਵੇਲੇ ਵੀ ਪੜ੍ਹਾਈ ਜਾਂਦੇ ਸੀ। ਪਿੱਪਲ ਦੇ ਥੱਲੇ ਬੈਠ ਕੇ ਅਸੀਂ ਪੜ੍ਹਦੇ ਰਹੇ ਹਾਂ, ਸਾਨੂੰ ਪੜ੍ਹਾਉਂਦੇ ਰਹੇ ਆ। ਤੇ ਹੁਣ ਬਚਾਓ ਸਹੂਲਤਾਂ ਬਹੁਤ ਹੋ ਗਈਆਂ, ਸਕੂਲ ਦੀ ਬਹੁਤ ਚੰਗੀ ਚਾਰ ਦੀਵਾਰੀ ਬਣ ਗਈ ਆ। ਬਾਕੀ ਸਾਰੇ ਹੀ ਕਮਰਿਆਂ ਦੇ ਵਿੱਚ ਲਗਭਗ, ਚਾਹੇ ਉਹ ਬਲਾਕ ਦੇ ਕਮਰੇ ਆ, ਚਾਹੇ ਸਾਡੇ ਸਕੂਲ ਦੇ ਕਮਰੇ ਆ, ਬਰਾਂਡੇ ਆ, ਉਹਨਾਂ ਵਿੱਚ ਸਰਕਾਰ ਦੇ ਸਹਿਯੋਗ ਨਾਲ, ਦਾਨੀ ਸੱਜਣਾ ਸੱਜਣਾ ਦੇ ਸਹਿਯੋਗ ਨਾਲ ਸਾਰਿਆਂ ਦੇ ਵਿੱਚ ਬਹੁਤ ਹੀ ਵਧੀਆ ਟਾਈਲਾਂ ਲੱਗ ਗਈਆਂ ਔਰ ਬਹੁਤ ਸੋਹਣਾ ਸਕੂਲ ਬਣ ਗਿਆ। ਸਰਕਾਰ ਦਾ ਹੁਣ ਇਸ ਵੇਲੇ ਜਿਹੜਾ ਡਿਵੈਲਪਮੈਂਟ ਚੱਲ ਰਹੀ ਆ ਕਿ ਸਾਨੂੰ ਇੱਕ ਕਮਰਾ ਬਣਾਉਣ ਲਈ ਸਰਕਾਰ ਨੇ ਹਦਾਇਤ ਕੀਤੀ ਆ, ਉਹਦੇ ਲਈ ਸਾਨੂੰ ਨਕਸ਼ਾ ਵਗੈਰਾ ਜੋ ਵੀ ਹੈਗਾ, ਲੇਆਊਟ ਸਾਰਾ ਭੇਜ ਦਿੱਤਾ ਆ ਤੇ ਕੁਝ ਪੈਸੇ ਵੀ ਭੇਜਤੇ ਆ।
ਸਰ ਜੀ ਕਈ
ਕਿੰਨੇ? ਚਾਰ ਲੱਖ ਜੀ, ਚਾਰ ਲੱਖ ਰੁਪਏ ਸਾਨੂੰ ਭੇਜਤਾ ਆ। ਅਸੀਂ ਉਹ ਸਕੂਲ ਜਿਹੜਾ ਕਮਰਾ ਜਿਹੜਾ ਬਣਾਉਣਾ ਆ, ਆਰੰਭ ਕਰਤਾ ਆ ਤੇ ਕੋਸ਼ਿਸ਼ ਕਰਾਂਗੇ ਕਿ ਉਹ ਕਮਰਾ ਜਿਹੜਾ ਅਸੀਂ ਇੱਕ ਸ਼ੈੱਡ ਜਿਹੜੀ ਸੀ ਸਾਡੀ ਕਿਚਨ ਸ਼ੈੱਡ ਸੀ ਬਣਾਈ ਅਸੀਂ, ਉਹ ਦਾਨੀ ਸੱਜਣਾ ਦੇ ਸਹਿਯੋਗ, ਉਹਨਾਂ ਨੇ ਬਹੁਤੇ ਪੈਸੇ ਉਹਦੇ ਮੇਰੀ ਕੰਟਰੀਬਿਊਟ ਹੋਏ ਸੀ, ਉਹ ਬਣਾਈ ਸੀ ਅਸੀਂ। ਉਹ ਸ਼ੈੱਡ ਨੂੰ ਹੁਣ ਉਧੇੜ ਕੇ ਬਾਹਰ ਬੱਚਿਆਂ ਦੇ ਸਾਈਕਲ ਸਟੈਂਡ ਜਾਂ ਮੋਟਰਸਾਈਕਲ ਸਟੈਂਡ ਜਿਹੜੇ ਆ ਗੇਟ ਦੇ ਨਾਲ ਹੀ ਬਣਾ ਦੇਵਾਂਗੇ ਤੇ ਉਹ ਕਮਰਾ ਜਿਹੜਾ ਆ ਉਸ ਦੀ ਸਾਰੀ ਜਿਹੜੀ ਉਸ ਪਾਸੇ ਕਰਨੀ ਸ਼ੁਰੂ ਕਰਤੀ, ਆਰੰਭ ਕਰਤੀ ਆ। ਅਸੀਂ ਪੰਜਾਬ ਸਰਕਾਰ ਦਾ ਨਬਾਰਡ ਨਬਾਰਡ ਜਿਹੜੀ ਕਿ ਸੈਂਟਰ ਗਵਰਨਮੈਂਟ ਦੀ ਸਕੀਮ ਆ, ਉਹਦੇ ਤਹਿਤ ਜਿਹੜੇ ਪੈਸੇ ਪੰਜਾਬ ਗਵਰਨਮੈਂਟ ਨੂੰ ਆ ਰਹੇ, ਉਹ ਗਾਂਹ ਸਕੂਲਾਂ ਨੂੰ ਦੇ ਰਹੇ ਆ। ਤੇ ਮੈਂ ਰਿਣੀ ਹਾਂ ਇਸ ਗੱਲ ਲਈ ਕਿ ਸਾਡੇ ਪਿੰਡ ਵਿੱਚੋਂ ਸਾਡੇ ਸਕੂਲ ਚ ਪੜ੍ਹ ਕੇ ਗਏ ਹੋਏ ਸਾਡੇ ਸਾਬਕਾ ਡੀਪੀਆਈ ਪਰਮਜੀਤ ਸਿੰਘ ਜੀ ਪੀਸੀਐਸ, ਉਹਨਾਂ ਦਾ ਵੀ ਵਿਸ਼ੇਸ਼ ਸਹਿਯੋਗ ਆ ਸਾਨੂੰ, ਕਿ ਜਿਨ੍ਹਾਂ ਨੇ ਕਿ ਇਹ ਸਾਨੂੰ ਗ੍ਰਾਂਟਾਂ ਦਵਾਉਣ ਵਿੱਚ ਬਹੁਤ ਮਦਦ ਕੀਤੀ ਹੈ। ਤੇ ਸਰਕਾਰ ਦਾ ਵੀ ਬਹੁਤ ਧੰਨਵਾਦੀ ਹਾਂ ਅਸੀਂ, ਉਹਨਾਂ ਨੇ ਸਮੇਂ ਸਿਰ ਸਾਡੇ ਸਕੂਲ ਨੂੰ ਦੇਖ ਕੇ ਬਿਲਡਿੰਗ ਲਈ ਸਾਨੂੰ ਬਹੁਤ ਸਪੋਰਟ ਦਿੱਤੀ ਆ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਸਕੂਲ ਨੂੰ ਕਾਫੀ ਸਾਰੇ ਟੀਚਰ ਜਿਹੜੇ ਆ ਉਹ ਪ੍ਰੋਵਾਈਡ ਕਰਨਗੇ। ਅੱਜ ਜਿੱਥੇ ਸਕੂਲ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਚੱਲ ਰਹੀਆਂ, ਉੱਥੇ ਨਾਲ ਹੀ ਸਾਰੇ ਬਲਾਕ ਦੇ ਵਿੱਚ ਜਿੰਨੇ ਸਕੂਲ ਆ, ਚਾਹੇ ਉਹ ਸਕੂਲ ਪ੍ਰਾਇਮਰੀ ਆ, ਚਾਹੇ ਉਹ ਸਕੂਲ ਮਿਡਲ ਆ, ਚਾਹੇ ਉਹ ਹਾਈ ਸਕੂਲ ਆ, ਚਾਹੇ ਉਹ ਸੀਨੀਅਰ ਸੈਕੰਡਰੀ ਸਕੂਲ ਆ, ਉਹਨਾਂ ਸਾਰਿਆਂ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਮੁਫਤ ਕਿਤਾਬਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਉਹ ਕਿਤਾਬਾਂ ਸਾਰੀਆਂ ਸਾਡੇ ਕੋਲ ਕੱਲ੍ਹ ਪਹੁੰਚ ਗਈਆਂ। ਅੱਜ ਉਹ ਟੀਮ ਜਿਹੜੀ ਆ, ਕਿਤਾਬਾਂ ਵੰਡਣ ਵਾਲੀ ਟੀਮ ਜਿਹੜੀ ਆ, ਉਹ ਸਾਡੇ ਪਾਸ ਉਹ ਵੀ ਹਾਜ਼ਰ ਆ। ਉਹਨਾਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਬਲਾਕ ਦੇ ਅਹ, ਅਹ, ਸੁਰਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਵਿੱਚ ਜਸਵਿੰਦਰ ਸਿੰਘ ਜੀ, ਜਿਹੜੇ ਕਿ ਲੈਕਚਰਰ ਨੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਮਾਹੀ ਦੇਵੀ, ਉਹਨਾਂ ਨੇ ਵੀ ਇਸ ਪਰਉਪਕਾਰ ਦੇ ਕੰਮ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਸਾਡੇ ਸਕੂਲ ਵਿਖੇ। ਅੱਜ ਉਹ ਵੀ ਸਾਡੇ ਦਰਮਿਆਨ ਸਾਡੇ ਨਾਲ ਰਹੇ ਆ, ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਸਾਡੇ ਕੋਲ ਪਹੁੰਚੇ ਸੀ। ਮੈਂ ਉਹਨਾਂ ਦਾ ਵੀ ਉਹ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮੁੱਖ ਮਹਿਮਾਨ ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਨਿਰੰਕਾਰ ਸਿੰਘ ਜੀ, ਮੈਡਮ ਕੁਲਦੀਪ ਕੌਰ ਤੇ ਠੰਡਲ ਤੋਂ ਟੀਚਰ ਦਵਿੰਦਰ ਸਿੰਘ ਜੀ। ਅੱਜ ਅ, ਸਕੂਲ ਦੇ ਵਿੱਚ ਜਿਹੜੇ ਬੱਚੇ ਫਸਟ ਸੈਕਿੰਡ ਆਏ ਸੀ ਕਲਾਸਾਂ ਦੇ, ਐਲਕੇਜੀ ਤੋਂ ਲੈ ਕੇ ਪੰਜਵੀਂ ਤੱਕ, ਉਹਨਾਂ ਦਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਨ੍ਹਾਂ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ, ਲੈਕਚਰਾਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਮਾਹੀ ਦੇਵੀ, ਜਿਨ੍ਹਾਂ ਦੀ ਕਿ ਐਜ਼ ਏ ਕਿਤਾਬਾਂ ਵੰਡਣ ਲਈ ਬੀਐਨਓ ਦੀ ਡਿਊਟੀ ਲੱਗੀ ਹੋਈ ਹੈ, ਇਹ ਸਾਡੇ ਬਲਾਕ ਦੇ ਡਾਟਾ ਐਂਟਰੀ ਆਪਰੇਟਰ ਸਰਦਾਰ ਸੁਰਿੰਦਰ ਸਿੰਘ ਜੀ ਤੇ ਮੇਰੇ ਸਕੂਲ ਦੇ ਸਮੂਹ ਸਟਾਫ ਹਾਜ਼ਰ ਰਹੇ। ਬੱਚਿਆਂ ਨੂੰ ਇਨਾਮ ਦਿੱਤੇ ਗਏ ਤੇ ਸਰਦਾਰ ਹਰਭਜਨ ਸਿੰਘ ਉਹਨਾਂ ਵੱਲੋਂ ਕਾਪੀਆਂ ਬੱਚਿਆਂ ਨੂੰ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ, ਉਹ ਵੀ ਅੱਜ ਵੰਡੀਆਂ ਗਈਆਂ। ਹਰ ਬੱਚੇ ਨੂੰ ਉਹ ਕਾਪੀਆਂ ਜਿਹੜੀਆਂ ਆ ਦੇ ਦਿੱਤੀਆਂ ਗਈਆਂ ਆ। ਪੈਨਸਲਾਂ, ਪੈਨ ਜੋ ਵੀ ਮੁਹੱਈਆ ਇਹਨਾਂ ਨੇ ਕਰਵਾਇਆ ਸੀਗਾ। ਇਸ ਤੋਂ ਇਲਾਵਾ ਸਰ ਉਹਨਾਂ ਦਾ ਇਸ ਸਕੂਲ ਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਹੈ। ਮੈਨੂੰ ਤਕਰੀਬਨ ਚਾਰ ਸਾਲ ਹੋ ਗਏ ਸਕੂਲ ਦੇ ਵਿੱਚ ਆਈ ਨੂੰ ਤੇ ਮੈਨੂੰ ਜਿਹੜਾ ਵੀ ਟੀਚਰ ਇੱਥੇ ਆਉਂਦਾ ਆ, ਉਹ ਇਹੀ ਕਹਿੰਦਾ ਹੈ, ਮੈਡਮ ਜੀ, ਸਕੂਲ ਦੀ ਨੁਹਾਰ ਬਦਲ ਗਈ। ਤੇ ਇਹਦੇ ਵਿੱਚ ਚਲੋ ਕੁਝ ਕੰਟਰੀਬਿਊਸ਼ਨ ਕੁਝ ਸਕੂਲ ਦੀ ਅਹ, ਸਰਕਾਰ ਦੀ ਵੀ ਸੀਗੀ। ਉਹ ਸਾਨੂੰ ਗ੍ਰਾਂਟਾਂ ਆਈਆਂ, ਕੁਝ ਗ੍ਰਾਂਟਾਂ ਜਿਹੜੀਆਂ ਸਾਨੂੰ ਚਾਰ ਦੀਵਾਰੀ ਲਈ ਆਈ ਸੀਗੀ, ਚਾਰ ਦੀਵਾਰੀ ਬਣਾਤੀ। ਕੁਝ ਗ੍ਰਾਂਟ ਸਾਨੂੰ ਰਿਪੇਅਰ ਮੇਨਟੇਨੈਂਸ ਦੀ ਸੀਗੀ, ਉਹ ਅਸੀਂ ਜੋ ਵੀ ਕਮਰੇ, ਜਿੰਨੇ ਵੀ ਕਮਰੇ ਸਕੂਲ ਦੇ ਵਿੱਚ, ਚਾਹੇ ਉਹ ਦਫ਼ਤਰ ਦੇ ਹੈ ਜਾਂ ਉਹ ਕਲਾਸਰੂਮ ਹੈ, ਜਿੰਨਾ ਸਾਡਾ ਬਰਾਂਡਾ ਹੈ ਵਿਦ ਦਫ਼ਤਰ, ਸਾਰਿਆਂ ਦੇ ਵਿੱਚ ਟਾਈਲਾਂ ਲਗਾ ਦਿੱਤੀਆਂ ਗਈਆਂ ਹੈ। ਉਸ ਤੋਂ ਬਾਅਦ ਪੂਰੇ ਸਕੂਲ ਨੂੰ ਰੰਗ ਔਰ ਬਾਲਾ ਵਰਕ ਦਾ ਕੰਮ ਇਹ ਕਰਵਾਇਆ ਗਿਆ। ਇਹ ਤੋਂ ਬਾਅਦ ਜਦੋਂ ਇਹ ਸਾਡਾ ਕੰਮ ਖਤਮ ਹੋ ਗਿਆ ਤੇ ਸਾਡਾ ਨਾ ਵਿਹੜੇ ਦਾ ਫਰਸ਼ ਜਿਹੜਾ ਆ ਖਰਾਬ ਸੀ, ਤੇ ਮੈਂ ਸਰ ਨੂੰ ਕਿਹਾ, ਸਰ, ਇੱਥੇ ਪਾਣੀ ਰੁਕ ਜਾਂਦਾ। ਸਰ ਕਹਿੰਦੇ, ਫਿਕਰ ਨਹੀਂ ਕਰਨਾ। ਉਹ ਵਿਹੜਾ ਵੀ ਸਰ ਵੱਲੋਂ ਉੱਚਾ ਕਰਵਾਇਆ ਗਿਆ। ਇਸ ਤੋਂ ਇਲਾਵਾ ਸਰ ਨੇ ਕਿਚਨ ਦੇ ਵਿੱਚ ਟਾਈਲਾਂ ਉਹ ਰਹਿ ਗਈਆਂ ਸੀਗੀਆਂ, ਉਹ ਸਰ ਨੇ ਵੀ ਆਪਣੇ ਕੋਲੋਂ ਲਵਾਈਆਂ। ਇਹ ਤੋਂ ਇਲਾਵਾ ਮੈਂ ਦੱਸਣਾ ਚਾਹੂੰਗੀ ਵੀ ਸਾਡਾ ਜਿਹੜਾ ਸੀ ਆਰ ਸੀ ਸੀ, ਜਿੱਥੇ ਟੀਚਰ ਟ੍ਰੇਨਿੰਗ ਕਰਦੇ ਆ, ਟ੍ਰੇਨਿੰਗ ਲੈਂਦੇ ਆ, ਸੈਮੀਨਾਰ ਲੱਗਦਾ ਜਿੱਥੇ, ਉਹ ਕਮਰਾ ਬਹੁਤ ਛੋਟਾ ਸੀਗਾ ਤੇ ਮੈਨੂੰ ਵੀ ਲੱਗਿਆ ਸੀ ਵੀ ਉੱਥੇ ਟੀਚਰ ਬੈਠ ਨਹੀਂ ਪਾਉਂਦੇ ਪੂਰੇ। ਤੇ ਉਹ ਸਰ ਨੇ ਆਪਣੇ ਕੋਲੋਂ, ਆਪਣੇ ਪਰਿਵਾਰ ਦੇ ਸਹਿਯੋਗ ਨਾਲ, ਕਿਸੇ ਦੀ ਉਹਦੇ ਵਿੱਚ ਹੈਲਪ ਨਹੀਂ ਸੀਗੀ, ਕਿਸੇ ਦਾ ਕੋਈ ਐਨ ਆਰ ਆਈ ਦਾ ਪੈਸਾ ਨਹੀਂ ਸੀਗਾ, ਉਹ ਕਮਰਾ ਸਾਡਾ ਇਸ ਵੇਲੇ ਬਿਲਕੁਲ ਤਿਆਰ ਹੋ ਗਿਆ ਹੈ, ਰੰਗ ਹੋ ਗਿਆ ਹੈ ਉਹਨੂੰ। ਉਹ ਸਰ ਨੇ ਆਪਣੇ ਕੋਲੋਂ ਕਰਵਾ ਕੇ ਦਿੱਤਾ। ਉਹਦੇ ਲਈ, ਇਹਦੇ ਤੋਂ ਇਲਾਵਾ ਜਿੰਨਾ ਵੀ ਸਰ ਕੰਮ ਕਰਾਉਂਦੇ ਸਕੂਲ ਦੇ ਵਿੱਚ, ਮੈਂ ਬਹੁਤ ਬਹੁਤ ਸਰ ਦਾ ਸ਼ੁਕਰੀਆ ਕਰਦੀ ਹਾਂ। ਮੈਨੂੰ ਕਦੀ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੋਈ, ਮੈਂ ਕਦੀ ਟੈਨਸ਼ਨ ਨਹੀਂ ਲਈ ਹੈਗੀ। ਬਸ ਸਰ ਸਰ ਮੈਨੂੰ ਪਤਾ ਵੀ ਸਰ ਨੇ ਕੰਮ ਕਰਾਉਣਾ ਹੈ। ਸਰ ਦਾ ਫੇਵਰਟ ਫੇਵਰਟ ਮੈਂ ਤਾਂ ਕਹੂੰਗੀ ਵੀ ਸਰ ਦਾ ਆਪਣਾ ਸਕੂਲ ਹੈ। ਤੇ ਇਸ ਤੋਂ ਇਲਾਵਾ ਸਾਨੂੰ ਹੁਣ ਇੱਕ ਕਮਰੇ ਦੀ ਗ੍ਰਾਂਟ ਆਈ ਹੋਈ ਆ। ਪਹਿਲੀ ਕਿਸ਼ਤ ਜਿਹੜੀ ਆ ਉਹ ਚਾਰ ਲੱਖ ਦੀ ਪਹੁੰਚ ਗਈ ਹੈ ਤੇ ਉਹ ਚਾਰ ਲੱਖ ਦੇ ਅਧੀਨ ਜਿਹੜਾ ਕੰਮ ਹੈ ਉਹ ਚੱਲ ਰਿਹਾ ਆ, ਮਿਸਤਰੀ ਲੱਗੇ ਹੋਏ ਆ ਤੇ ਉਹ ਵੀ ਸਾਡਾ ਜਲਦ ਤੋਂ ਜਲਦ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਸਾਡਾ ਸਮਾਰਟ ਕਲਾਸਰੂਮ ਬਣਨਾ ਆ ਇੱਕ, ਤੇ ਸ਼ੈੱਡ ਸਰ ਨੇ ਆਪਣੇ ਕੋਲੋਂ ਬਣਾ ਕੇ ਦਿੱਤੀ ਸੀ। ਮੈਨੂੰ ਯਾਦ ਹੈ ਦੋ ਹਜ਼ਾਰ ਇੱਕੀ ਦੇ ਵਿੱਚ ਸਭ ਤੋਂ ਪਹਿਲਾਂ ਕਿਚਨ ਸ਼ੈੱਡ ਆਪਾਂ ਉਹਨੂੰ ਕਹਿੰਦੇ ਸੀਗੇ। ਉਹ ਹੁਣ ਉੱਥੋਂ ਟੀਨਾਂ ਵਗੈਰਾ ਲਾਹ ਲਈਆਂ ਤੇ ਸਰ ਦੀ ਉਹ ਸਲਾਹ ਸੀਗੀ ਵੀ ਅਸੀਂ ਗੇਟ ਦੇ ਨਾਲ ਬਿਲਕੁਲ ਹੀ ਸਾਈਕਲ ਸਟੈਂਡ ਜਾਂ ਕਿਸੇ ਨੇ ਸਕੂਟਰ ਖੜਾ ਕਰਨਾ, ਮੋਟਰਸਾਈਕਲ ਖੜਾ ਕਰਨਾ, ਉਹ ਸਟੈਂਡ ਬਣਾ ਦਿੱਤਾ ਜਾਊਗਾ। ਬੱਚਿਆਂ ਦੇ ਸਾਈਕਲ ਧੁੱਪ 'ਚ ਖੜੇ ਰਹਿੰਦੇ ਆ। ਤੇ ਮੈਂ ਇਹਨਾਂ ਸਾਰੀਆਂ ਚੀਜ਼ਾਂ ਲਈ ਨਾ ਸਰ ਦਾ ਬਹੁਤ ਧੰਨਵਾਦ ਹੈ। ਤੇ ਸ਼ਾਇਦ ਮੈਂ ਇਕੱਲੀ ਕੁਛ ਨਹੀਂ ਕਰ ਪਾਉਂਦੀ ਕਿਉਂਕਿ ਮੈਂ ਸਕੂਲ ਦੇ ਵਿੱਚ ਸਿੰਗਲ ਹੈ। ਸਿੰਗਲ ਸੀਐਸਟੀ ਜਿਹੜਾ ਆ, ਬਹੁਤ ਸਾਰੇ ਕੰਮ ਹੁੰਦੇ ਆ, ਮੇਰਾ ਮੇਰਾ ਤਾਂ ਕੰਮ ਖਤਮ ਹੀ ਨਹੀਂ ਹੁੰਦਾ। ਤੇ ਸਰਕਾਰ ਕੋਲੋਂ ਮੇਰੀ ਮੰਗ ਵੀ ਹੈ ਵੀ ਸਾਰੇ ਸਕੂਲਾਂ ਨੂੰ ਟੀਚਰ ਦਿੱਤੇ ਆ, ਮੇਰਾ ਸਕੂਲ ਪਤਾ ਨਹੀਂ ਕਿਉਂ ਨਹੀਂ ਯਾਦ ਆਇਆ। ਤੇ ਟੀਚਰ ਮੇਰੇ ਸਕੂਲੇ ਵੀ ਆਉਣੇ ਚਾਹੀਦੇ ਆ, ਬਹੁਤ ਜ਼ਰੂਰੀ ਹੈ ਬੱਚਿਆਂ ਦੀ ਪੜ੍ਹਾਈ ਨੂੰ ਮੁੱਖ ਰੱਖਦੇ ਹੋਏ। ਤੇ ਬਾਕੀ ਸਾਡੇ ਸਕੂਲ ਦੇ ਵਿੱਚ ਪਿੰਡ ਦੇ ਐਨ ਆਰ ਆਈ ਵੱਲੋਂ ਸਰ ਨੇ ਸਾਨੂੰ ਦੋ ਸਾਲ ਦੋ ਟੀਚਰ ਰੱਖ ਕੇ ਦਿੱਤੇ ਆਪਣੇ ਕੋਲ। ਇੱਕ ਟੀਚਰ ਮੇਰੇ ਵੱਲੋਂ ਸੀਗਾ, ਦੋ ਸਰ ਵੱਲੋਂ ਸੀਗੇ। ਕਾਫੀ ਦੇਰ ਉਹ ਕੰਮ ਚੱਲਦਾ ਰਿਹਾ ਇੱਦਾਂ ਹੀ। ਇਸ ਵੇਲੇ ਚਾਰ ਟੀਚਰ ਕੰਮ ਕਰ ਰਹੇ ਆ। ਉਹਨਾਂ ਦੀ ਸੈਲਰੀ ਕਿੱਧਰੋਂ ਆਉਂਦੀ, ਕੀ ਹੁੰਦਾ, ਸਰ ਨੂੰ ਪਤਾ ਆ। ਬਸ ਮੈਨੂੰ ਇਹ ਮਾਣ ਹੈ ਮੈਨੂੰ ਸਰ ਉਹਨਾਂ ਤੇ ਵੀ ਇੰਨੇ ਵਧੀਆ ਮੈਨੂੰ ਸਹਿਯੋਗ ਕਰਨ ਵਾਲੇ। ਮੈਨੂੰ ਕਿਸੇ ਗੱਲ ਦਾ, ਮੈਨੂੰ ਕਦੀ ਨਹੀਂ ਤਕਲੀਫ ਹੋਈ ਕਿਸੇ ਗੱਲ ਦੀ, ਆਹ ਕੰਮ ਕਿੱਦਾਂ ਕਰਨਾ, ਉਹ ਕਿੱਦਾਂ ਕਰਨਾ, ਸਰ ਕਰਦੇ ਆ।
ਕਿਉਂਕਿ ਇਹਨਾਂ ਦੇ ਸਕੂਲ ਆਪਣਾ ਆ, ਸਰ ਆਪ ਇਸ ਸਕੂਲ ਦੇ ਵਿੱਚੋਂ ਪੜ੍ਹੇ ਹੋਏ ਆ। ਮੈਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੈਂ ਅ, ਆਸ ਕਰਦੀ ਹਾਂ ਕਿ ਅ, ਸਰ ਹਮੇਸ਼ਾ ਇਸ ਸਕੂਲ ਨੂੰ ਅਡਾਪਟ ਕਰਕੇ ਰੱਖਣਗੇ, ਕਦੀ ਕੋਈ ਕਮੀ ਪੇਸ਼ ਨਹੀਂ ਆਏਗੀ। ਅ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਰ ਦਾ ਵੀ, ਨਿਰੰਕਾਰ ਭਾਜੀ ਹੁਣਾਂ ਦਾ ਵੀ। ਮੈਡਮ ਹੁਣ ਮੈਡਮ ਹਮੇਸ਼ਾ ਨਾਲ ਆਉਂਦੇ ਆ ਔਰ ਮੈਨੂੰ ਬੜੀ ਖੁਸ਼ੀ ਹੁੰਦੀ, ਮੈਡਮ ਦਾ ਇਹ ਪੁਰਾਣਾ ਸਕੂਲ ਹੈ, ਮੈਡਮ ਇਸ ਸਕੂਲ ਚੋਂ ਪੜ੍ਹਾ ਕੇ ਗਏ ਆ। ਬਹੁਤ ਬਹੁਤ ਧੰਨਵਾਦ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।